ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਤੇ ਤੁਹਾਡਾ। ਅੱਜ ਆਪਾਂ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਤੋਂ ਹਾਜ਼ਰ ਹੋਏ ਹਾਂ। ਜਿਹੜਾ ਅੱਜ ਵਾਲਾ ਸਟੱਫ ਆਇਆ ਆਪਣੇ ਕੋਲੇ, ਇਹ ਆਇਆ ਹੈਗਾ ਟਿਸ਼ੂ ਸ਼ਿਮਰ ਦਾ। ਟਿਸ਼ੂ ਸ਼ਿਮਰ ਦਾ ਬਹੁਤ ਟ੍ਰੈਂਡ ਹੈ, ਬਹੁਤ ਹੀ ਸੋਹਣਾ ਆਪਣੇ ਕੋਲੇ ਪ੍ਰਿੰਟ ਦੇ ਵਿੱਚ ਆ ਗਿਆ ਤੇ ਆਪਾਂ ਤੁਹਾਨੂੰ ਦਿਆਂਗੇ ਮੈਚਿੰਗ ਦੇ ਵਿੱਚ ਤੇ ਰੇਟ ਦਿਆਂਗੇ ਤੁਹਾਨੂੰ ਬਹੁਤ ਹੀ ਵਾਜਬ, ਜੈਨੂਅਨ ਰੇਟ ਦੇ ਆਪਾਂ ਤੁਹਾਨੂੰ ਸੂਟ ਦਿਆਂਗੇ। ਤੇ ਇਹ ਜਿਹੜਾ ਮਾਰਕੀਟ ਦੇ ਵਿੱਚ ਹਜ਼ਾਰ ਬਾਰਾਂ ਸੌ ਰੁਪਏ ਸੇਲ ਹੋਣ ਵਾਲਾ ਸੂਟ ਹੈ, ਇਹ ਤੁਹਾਨੂੰ ਦੇਵਾਂਗੇ ਆਪਾਂ ਸਿਰਫ ਤੇ ਸਿਰਫ ਸਾਢੇ ਸੱਤ ਸੌ ਰੁਪਏ ਦਾ। ਤੇ ਕਲਰ ਚੈੱਕ ਤੁਹਾਨੂੰ ਚੈੱਕ ਕਰਾ ਦਿੰਦੇ ਆ, ਕਲਰ ਬੜੇ ਸੋਹਣੇ ਆਏ ਆ। ਆਹ ਲਓ ਜੀ, ਪਹਿਲਾ ਕਲਰ ਸੀਗਾ ਆਪਣੇ ਕੋਲੇ ਮਹਿਰੂਨ, ਚੈਰੀ ਮਹਿਰੂਨ ਜੇ ਕਲਰ ਦਾ ਸੂਟ ਸੀਗਾ। ਇਸ ਤੋਂ ਬਾਅਦ ਆਪਣਾ ਫਰੋਜੀ ਕਲਰ ਦਾ ਆ ਗਿਆ ਤੇ ਕੰਬੋ ਇਹਨਾਂ ਦੀ ਬੜੀ ਸੋਹਣੀ ਹੈ। ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਆਪਾਂ ਤੁਹਾਨੂੰ ਸੂਟ ਦੇਵਾਂਗੇ ਤੇ ਸਾਰੇ ਸੂਟ ਜਿਹੜੇ ਅੱਜ ਦੇ ਪਾਰਟੀ ਵੀਅਰ ਨੇ ਤੇ ਰੇਟ ਤੁਹਾਨੂੰ ਮਿਲੂਗਾ ਅੱਧਾ। ਤੇ ਆਹ ਲਓ ਜੀ, ਨੇਵੀ ਕਲਰ ਦਾ ਸੂਟ ਆ ਗਿਆ। ਕਲਰ ਸਾਰਿਆਂ ਦੇ ਬਹੁਤ ਸੋਹਣੇ ਆ। ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਸੂਟ ਬੁੱਕ ਕਰ ਸਕਦੇ ਹੋ। ਜਾਗੋ ਤੇ ਤੁਸੀਂ ਕਿਸੇ ਪ੍ਰੋਗਰਾਮ ਤੇ, ਕਿਸੇ ਵੀ ਫੰਕਸ਼ਨ ਤੇ ਤੁਸੀਂ ਸੂਟ ਪਾ ਸਕਦੇ ਹੋ। ਆਹ ਲਓ ਜੀ, ਇਹ ਵਾਲਾ ਆ ਗਿਆ ਆਪਣਾ ਰਸਟ ਕਲਰ, ਬਹੁਤ ਹੀ ਸੋਹਣਾ ਕਲਰ ਹੈ ਇਹ ਤੇ ਸਾਡੇ ਕੋਲੇ ਇਹਨਾਂ ਦੀ ਬਹੁਤ ਹੀ ਜ਼ਿਆਦਾ ਸੇਲ ਹੈ ਤੇ ਸਟੱਫ ਵੀ ਇਹ ਬਹੁਤ ਜ਼ਿਆਦਾ ਸੋਹਣਾ ਹੈ। ਤੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਆਪਣੇ ਕੋਲੇ ਆਇਆ ਹੈ ਜੈਪੁਰੀ ਪ੍ਰਿੰਟ ਦੇ ਵਿੱਚ ਤੇ ਨਾਲ ਮਸਲੀਨ ਦੀ ਆਪਾਂ ਤੁਹਾਨੂੰ ਸਲਵਾਰ ਦੇਵਾਂਗੇ ਤੇ ਸ਼ਰਟ ਦੇਵਾਂਗੇ ਆਪਾਂ ਟਿਸ਼ੂ ਸ਼ਿਮਰ ਦੀ, ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਦੇਵਾਂਗੇ। ਤੇ ਕਲਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਕਲਰ ਸਾਰੇ ਬੜੇ ਪਿਆਰੇ ਆ। ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ ਤੇ ਆਪਣੇ ਕੋਲੋਂ ਸੂਟ ਬੁੱਕ ਕਰ ਸਕਦੇ ਹੋ। ਆਹ ਲਓ ਜੀ, ਤੁਸੀਂ ਇਹਨਾਂ ਚੀਜ਼ਾਂ ਤੇ ਵਰਕ ਵੀ ਕਰ ਸਕਦੇ ਹੋ। ਵਰਕ ਕਰਕੇ ਸੂਟ ਤੁਹਾਡਾ ਹੈਂਡ ਵਰਕ ਦਾ ਤੇ ਮਸ਼ੀਨੀ ਵਰਕ ਦਾ ਬਹੁਤ ਹੀ ਸੋਹਣਾ ਬਣ ਜਾਊਗਾ। ਆਹ ਲਓ ਜੀ, ਮੈਚਿੰਗਾਂ ਵੀ ਬੜੀਆਂ ਪਿਆਰੀਆਂ ਨੇ ਤੇ ਸੂਟ ਵੀ ਜਿਹੜੇ ਹੈਗੇ ਨੇ ਬਹੁਤ ਸੋਹਣੇ ਨੇਗੇ। ਤੇ ਇਹਦੇ ਵਿੱਚ ਕਲਰ ਜਿਹੜੇ ਜਿਹੜੇ ਆਏ ਆ, ਮੈਂ ਸਾਰੇ ਤੁਹਾਡੇ ਤੁਹਾਨੂੰ ਦਿਖਾਉਣੀ ਆ। ਆਹ ਲਓ ਜੀ, ਮਸਟਰਡ ਕਲਰ ਦੇ ਵਿੱਚ ਆ ਗਿਆ ਤੇ ਇਹ ਵਾਲਾ ਆ ਗਿਆ ਆਪਣਾ ਪਰਪਲ ਸ਼ੇਡ ਦੇ ਵਿੱਚ, ਡਾਰਕ ਪਰਪਲ। ਸਾਰੇ ਜੈਪੁਰੀ ਪ੍ਰਿੰਟ ਬਹੁਤ ਹੀ ਸੋਹਣੇ ਨੇਗੇ ਤੇ ਰੇਂਜ ਸਿਰਫ ਤੇ ਸਿਰਫ ਰਹੂਗੀ ਸਾਢੇ ਸੱਤ ਸੌ ਰੁਪਿਆ। ਆ ਲਓ ਜੀ, ਇਹ ਇਹ ਸੀਗਾ ਆਪਣੇ ਕੋਲੇ ਨਿਊ ਪ੍ਰਿੰਟ ਆਇਆ। ਜੇ ਤੁਸੀਂ ਸਾਡੀ ਵੀਡੀਓ ਨੂੰ ਫਸਟ ਟਾਈਮ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ, ਵੀਡੀਓ ਸ਼ੇਅਰ, ਲਾਈਕ ਕਰਨੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।